ਜਿੱਦਣ ਮੈਂ ਤੇ ਪਹਿਲੇ ਦਿਨ ਘਰੇ ਗਿਆ ਤੇ ਭਾਬੀ ਕਹਿੰਦੀ ਰੋਵੇ, ਕਹਿੰਦੀ ਹੁਣ ਅਸੀਂ ਕਬੱਡੀ ਤੋਂ ਕੀ ਲੈਣਾ, ਅਸੀਂ ਕਿੱਥੇ ਨਹੀਂ, ਤੂੰ ਕਿਹੜੇ ਕਿਹੜੀ ਕੰਟਰੀ 'ਚ ਨਹੀਂ ਖੇਡਿਆ।
ਸਹੀ ਗੱਲ।
ਹੈ ਨਾ, ਜੋ ਕਿਸਮਤ ਸੀ ਨਹੀਂ ਤੇਰੀ ਸੈਟਿੰਗ ਹੋਈ, ਸਾਨੂੰ ਬਸ ਤੂੰ ਆਪਦੇ ਬੱਚਿਆਂ 'ਚ ਬਸ ਰਹਿ, ਸਾਨੂੰ ਕੋਈ ਕਬੱਡੀ ਨਹੀਂ, ਕੁਛ ਨਹੀਂ ਚਾਹੀਦਾ, ਅਸੀਂ ਕਿਤੇ ਨਹੀਂ ਜਾਣਾ ਖੇਡਣ। ਜਿੱਦਾਂ ਮੈਂ ਖਾਸ ਕਰਕੇ ਭਲੱਥੀ ਨਾ ਹੋਇਆ, ਜੋ ਵੀ ਉਹਨਾਂ ਨੂੰ ਚਾਹੀਦਾ ਵੀ ਕੁਛ ਨਾ ਕੁਛ ਸੋਚਣ ਸਾਰੇ ਕੁਛ ਵੀ ਇਹਦਾ ਆਪਾਂ ਪ੍ਰੋਪਰ ਇਹਦਾ ਇਲਾਜ ਕਰਾ ਸਕੀਏ। ਤੇ ਬਾਕੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਇਹ।
ਉੱਦਾਂ ਤਾਂ ਮਾੜੀ ਮੋਟੀ ਸੀਗੀ ਪਹਿਲਾਂ, ਆਪਾਂ ਟੈਸਟ ਕਰਾਉਂਦੇ ਰਹਿੰਦੇ, ਉੱਦਾਂ ਨਹੀਂ ਕੁਛ ਵੀ ਸੀ ਪਹਿਲਾਂ ਤਾਂ। ਉੱਦਣ BP ਜ਼ਿਆਦਾ ਵਧੀ ਗਿਆ। ਉਹਦੇ ਨਾਲ ਉਲਟੀਆਂ ਲੱਗ ਗਈਆਂ ਰਾਹ 'ਚ ਹੀ। ਵੀ ਰਾਤ ਨੂੰ ਘਰੇ ਆ ਕੇ ਵੀ BP ਵਧੀ ਗਿਆ, 2-3 ਦਿਨ ਉਲਟੀਆਂ ਲੱਗੀਆਂ ਰਹੀਆਂ।
ਅੱਛਾ।
ਉਹਦੇ ਨਾਲ ਜਿੱਦਾਂ ਸਾਰੇ ਸਰੀਰ 'ਤੇ ਸੋਜ ਪੈ ਗਈ। ਬੋਲ ਨਹੀਂ, 4-5 ਦਿਨ ਬੋਲ ਵੀ ਨਹੀਂ ਹੋਇਆ, ਸਾਰੇ ਸੋਜ ਪਈ ਹੋਈ ਸੀਗੀ, ਕੰਨਾਂ ਦੇ ਸੁਣਨੋਂ ਵੀ ਹਟ ਗਿਆ।
ਅੱਛਾ।
ਹੁਣ ਜਿੱਦਾਂ ਦੀਂਹਦਾ ਨੀ ਗਾ।
ਅੱਖਾਂ ਤੋਂ?
ਹਾਂ, ਥੋੜ੍ਹਾ ਜਿੱਦਾਂ ਦੀਂਹਦਾ ਧੁੰਦਲਾ ਧੁੰਦਲਾ ਦੀਂਹਦਾ ਵਾ।
ਅੱਛਾ।
ਘੱਟ ਦੀਂਹਦਾ ਵਾ। ਨੰਬਰ ਕੋਈ ਫੋਨ ਫਾਨ ਤੇ ਇੱਦਾਂ ਦੀਂਹਦੇ ਨੀ ਗੇ।
ਸੋਨੂ ਭਾਈ, ਜਿੰਨੇ ਵੀ ਆਪਣੀ ਵੀਡੀਓ ਦੇਖ ਰਹੇ ਆ, ਤਕਰੀਬਨ ਸਾਰਿਆਂ ਨੂੰ ਪਤਾ ਹੀ ਆ ਵੀ ਤੁਸੀਂ ਕਿੰਨੀ ਤਗੜੀ ਕਬੱਡੀ ਖੇਡੀ ਆ, ਹਨਾ। ਮੈਂ ਤਾਂ ਇੱਥੋਂ ਤੱਕ ਵੀ ਸੁਣਿਆ ਸੀਗਾ, ਜਦੋਂ 70 ਕਿਲੋ ਦੇ ਵਿੱਚ ਤੁਸੀਂ ਪਹਿਲੀ ਵਾਰੀ ਬਾਹਰ ਗਏ ਸੀ ਖੇਡਣ ਕੈਨੇਡਾ, ਹਨਾ, ਵੀ ਉਦੋਂ ਪ੍ਰਮੋਟਰਾਂ ਦੇ ਨਾਲ ਵੀ ਤੁਸੀਂ ਇੰਨਾ ਵਿਸ਼ਵਾਸ ਬਣਾਇਆ ਸੀ, ਸਾਰੇ ਪਲੇਅਰਾਂ ਦੇ ਪਾਸਪੋਰਟ ਤੁਹਾਡੇ ਕੋਲ ਹੀ ਹੁੰਦੇ ਸੀਗੇ। ਵੀ ਤੁਸੀਂ ਆਪਣੀ ਸੈਟਿੰਗ ਕਰਨ ਦੀ ਕਦੇ ਸੋਚੀ ਨਹੀਂ?
ਹਾਂ, ਨਹੀਂ, ਨਹੀਂ। ਹਾਂਜੀ, ਬਹੁਤ ਕਲੱਬ ਵਾਲੇ ਤਾਂ ਬਹੁਤ ਆਪਣੇ ਯਕੀਨ ਕਰਦੇ ਹੁੰਦੇ ਸੀਗੇ।
ਹਾਂਜੀ।
ਯੰਗ ਕਲੱਬ ਵਾਲੇ, ਨੀਟੂ ਭਾਜੀ ਹੋਣੀ, ਲੱਖੇ ਭਾਜੀ ਹੋਣੀ। ਜਿੱਦਾਂ ਕਿਸੇ ਦੇ ਵੀ ਇੱਕ ਦੋ ਪਲੇਅਰਾਂ ਦੇ ਕਈ ਵਾਰੀ ਪਾਸਪੋਰਟ ਮੇਰੇ ਤੋਂ ਹੀ ਹੋਣੇ।
ਹਾਂਜੀ, ਹਾਂਜੀ।
ਤਾਂ ਹੋਰ ਵੀ ਥਾਂ ਗਏ ਆ, ਤਾਂ ਮੇਰੇ ਤੋਂ ਹੀ ਹੁੰਦੇ ਸੀਗੇ ਕਈ ਵਾਰੀ। ਤੇ ਆਪਾਂ ਤਾਂ ਇੱਦਾਂ ਕਦੀ ਸੋਚਿਆ ਹੀ ਨਹੀਂ ਵੀ ਆਪਣਾ ਵੀ ਵੀਡੀਓ ਬਣਾਉਣੀ ਪੈਣੀ ਹੈ ਜਾਂ ਕਿੱਦਾਂ।
ਹਾਂਜੀ, ਹਾਂਜੀ।
ਇੰਨਾ ਹੀ ਆ, ਸਾਰਿਆਂ ਨੂੰ ਬੇਨਤੀ ਆ ਵੀ ਮਹਾਰਾਜ ਅੱਗੇ ਅਰਦਾਸ ਕਰਿਓ। ਪੈਸਾ ਤਾਂ ਚਲੋ ਆਪਦੀ ਜਗ੍ਹਾ ਵਾ, ਮੇਨ ਗੱਲ ਅਰਦਾਸ ਦੀ ਆ।
ਹਾਂਜੀ, ਹਾਂਜੀ।
ਇਹ ਅਰਦਾਸ ਪਤਾ ਨਹੀਂ ਕਿਹਦੀ ਮਹਾਰਾਜ ਨੇ ਸੁਣ ਲੈਣੀ ਹੈ ਤਾਂ ਸਹੀ ਹੋ ਜਾਣਾ ਵਾ।
ਹਾਂਜੀ, ਹਾਂਜੀ।
ਹਾਂ, ਹੋ ਜਾਵੇ ਠੀਕ।
ਸੋਨੂ ਭਾਈ, ਹੁਣ ਕਬੱਡੀ ਛੱਡੀ ਨੂੰ ਵੈਸੇ ਕਿੰਨਾ ਕੁ ਟਾਈਮ ਹੋ ਗਿਆ ਸੀ ਤੁਹਾਨੂੰ?
ਹੁਣ 5-6 ਸਾਲ ਹੋ ਗਏ ਛੱਡੀ ਸੀਗੀ। ਹੁਣ ਪਰ ਆਹ ਨਵੇਂ ਸਾਲ 'ਚ ਮੈਂ ਉੱਦਾਂ 40 ਸਾਲਾਂ ਦਾ ਕਰਕੇ ਤੇ ਉੱਦਾਂ ਹੀ ਮੈਂ ਕਿਹਾ ਚੱਲ ਥੋੜ੍ਹੀ ਕਰਦੇ ਹਾਂ ਤਿਆਰੀ, ਐਨ ਕੀਤੀ ਸੀਗੀ ਵਧੀਆ। ਤੇ ਯੂਰਪ ਵੀ ਸ਼ਾਇਦ ਜਾਂਦਾ ਖੇਡਣ ਮੈਂ ਉੱਦਾਂ।
ਅੱਛਾ।
ਹਾਂ।
ਉਹ ਵੀ ਮੈਨੂੰ ਪਤਾ ਲੱਗਾ ਸੀ, ਅਪਲਾਈ ਕੀਤਾ ਹੋਇਆ ਸੀ ਤੁਸੀਂ, ਹਨਾ?
ਜਿੱਦਾਂ ਹਾਂ, ਮੰਗਿਆ ਸੀਗਾ ਉਹਨਾਂ ਨੇ ਆਪਣੇ।
ਅੱਛਾ।
ਯਾਰ ਪਿੰਡ ਦੇ ਹੀ ਆ ਮੁੰਡੇ ਵੀ ਤੇ ਹੋਰ ਰਿਸ਼ਤੇਦਾਰ ਵੀ ਪਾਸਪੋਰਟ। ਉੱਦਣ ਮੈਂ ਬਿਮਾਰ ਹੋ ਗਿਆ। 5 ਦਿਨ ਮੇਰਾ ਫੋਨ ਬੰਦ ਹੀ ਰਿਹਾ ਵਾ। ਉਹਨਾਂ ਦਾ ਮੈਸੇਜ ਵੀ ਆਇਆ ਵੀ ਪਾਸਪੋਰਟ ਭੇਜ ਦੇ। ਮੈਨੂੰ ਤਾਂ ਬਾਅਦ 'ਚ ਹੀ ਸੁਣਿਆ ਘਰਦਿਆਂ ਨੇ। ਫਿਰ ਜਵਾਬ ਦੇ ਦਿੱਤਾ ਫਿਰ।
ਸੋਨੂ ਭਾਈ, ਵੈਸੇ ਪ੍ਰੋਬਲਮ ਪੈਣ ਦਾ ਕਾਰਨ ਕੀ ਆ ਵੀ ਇੰਨੀ ਪ੍ਰੋਬਲਮ ਕਿੱਦਾਂ ਵੱਧ ਗਈ ਹੈ?
ਕਾਰਨ ਤਾਂ BP ਜ਼ਿਆਦਾ ਵੱਧ ਗਿਆ ਉਹਦੇ ਨਾਲ ਹੀ।
ਅੱਛਾ।
ਤਾਂ ਮੈਚਾਂ ਤੇ ਉੱਥੇ ਥੋੜ੍ਹਾ ਜਿਹਾ ਪ੍ਰੋਬਲਮ ਹੋ ਗਈ ਹੈ ਨਾ, ਤੇ ਉਹਦਾ ਕਰਕੇ ਵਿੱਚੋਂ ਮਹੀਨਾ ਹੋ ਗਿਆ ਮੈਨੂੰ ਤਿਆਰੀ ਕਰਦੇ ਨੂੰ। ਤੇ ਕਹਿੰਦੇ ਖੇਡਣਾ ਵਾ, ਵਧੀਆ ਮੈਚ ਆ, ਰੇਡਾਂ ਰੂਡਾਂ ਤੇ ਮੋਟਰਸਾਈਕਲ ਲੱਗਣੇ ਵਧੀਆ ਐਨ ਸਾਰਾ।
ਅੱਛਾ।
ਸਾਰਾ ਸਹੀ ਸੀਗਾ ਮੈਚ। ਤੇ ਰਾਤ ਤਾਈਂ ਵੀ ਅਸੀਂ ਵੀ ਇੱਥੇ ਬੈਠੇ ਰਹੇ ਕੱਪੜੇ ਲਾਹ ਕੇ।
ਅੱਛਾ।
ਸਵੇਰ ਦੇ 11 ਵਜੇ ਦੇ ਗਏ ਹੋਏ ਆ। ਰਾਤ ਦੇ 11 ਵਜੇ, 12 ਵਜੇ ਮੈਚ। ਉਹ ਉਹਨਾਂ ਨੇ ਆਪਦੇ ਆਪਦੇ ਬੰਦੇ ਬਸ ਕਢਾ ਤੇ।
ਅੱਛਾ।
ਸਾਨੂੰ ਨਹੀਂ ਖੇਡਣ ਦਿੱਤਾ। ਬਸ ਉੱਥੋਂ ਆ ਗਏ ਇੱਧਰ ਲੜ ਲੁੜ ਕੇ ਤੇ ਬਾਅਦ ਰਾਹ 'ਚ ਹੀ ਉਲਟੀਆਂ ਆਉਣ ਲੱਗ ਗਈਆਂ।
ਅੱਛਾ।
ਹਾਂ, ਜ਼ਿਆਦਾ ਹੋ ਗਿਆ ਬਿਮਾਰ ਘਰੇ ਆ ਕੇ।
ਤੇ ਵੈਸੇ ਹੁਣ ਡਾਕਟਰ ਭਾਜੀ ਕਹਿੰਦੇ ਕੀ ਆ ਵੀ ਰਿਪੋਰਟਾਂ ਵਗੈਰਾ ਹੋਈਆਂ ਤੁਹਾਡੀਆਂ?
ਹਾਂ, ਜਿੱਦਾਂ ਡਾਇਲਸਿਸ ਚੱਲਦੇ ਅਜੇ ਦੋ ਹੀ ਹੋਏ ਆ।
ਅੱਛਾ।
ਤੇ ਦੇਖੋ ਜਿੰਨੇ ਚਿਰ ਰਿਕਵਰੀ ਜਿੱਦਾਂ ਜੇ ਤਾਂ ਹੋਈ। 10-15 ਦਿਨ ਜਿੰਨੇ ਵੀ।
ਅੱਛਾ।
5 ਦਿਨਾਂ 'ਚ ਹੋ ਜਾਵੇ। ਤੇ ਫੇਰ ਸਹੀ ਆ, ਨਹੀਂ ਉੱਦਾਂ ਜੇ ਨਹੀਂ ਹੁੰਦੀ ਫੇਰ ਕਿਡਨੀ ਚੇਂਜ ਕਰਨੀ ਪੈਣੀ।
ਤੇ ਪਿੱਛੇ ਆਪਣੇ ਸੋਨੂ ਭਾਈ ਪਰਿਵਾਰ 'ਚ ਕੌਣ ਕੌਣ ਆ ਤੁਹਾਡੇ?
ਪਰਿਵਾਰ 'ਚ ਬੱਚੇ ਆ ਦੋ, ਵਾਈਫ ਆ, ਘਰ ਦੇ ਡੈਡੀ ਮੰਮੀ ਸਾਰੇ।
ਤੇ ਬਾਕੀ ਸੋਨੂ ਭਾਈ ਤੁਸੀਂ ਟੈਨਸ਼ਨ ਨਹੀਂ ਲੈਣੀ ਬਿਲਕੁਲ ਵੀ, ਹੈ ਨਾ? ਪਰਮਾਤਮਾ ਸਭ ਕੁਝ ਕਰੂਗਾ। ਜਿੰਨੇ ਵੀ ਕਬੱਡੀ ਨੂੰ ਪਿਆਰ ਕਰਦੇ ਸਾਰੇ ਨਾਲ ਆ ਤੁਹਾਡੇ, ਹੈ ਨਾ?
ਮੈਂ ਬਸ ਸਾਰਿਆਂ ਨੂੰ ਇਹੋ ਹੀ ਆ ਵੀ ਮੇਰੇ ਵੀਰ ਸਾਰੇ ਅਰਦਾਸ ਜ਼ਰੂਰ ਕਰਿਓ। ਚਲ ਮਹਾਰਾਜ ਕਿਸੇ ਦੀ ਨਾ ਕਿਸੇ ਦੀ ਅਰਦਾਸ ਸੁਣ ਲਵੇ।
ਮਨੀ, ਆਪਣੇ ਜਿੱਦਾਂ ਮੈਨੂੰ ਪਤਾ ਹੀ ਆ ਵੀ ਸੋਨੂ ਭਾਈ ਹੁਣਾਂ ਲਈ ਦੇਖ ਕੇ ਤੁਸੀਂ ਕਬੱਡੀ ਦੀ ਸ਼ੁਰੂਆਤ ਕੀਤੀ ਹੈ ਨਾ?
ਹਾਂਜੀ, ਹਾਂਜੀ ਭਾਜੀ।
ਨਿੱਕੇ ਹੁੰਦੇ ਭਾਈ ਹੁਣਾਂ ਨੂੰ ਦੇਖਦੇ ਰਹੇ ਆ।
ਬਿਲਕੁਲ ਭਾਜੀ।
ਤੇ ਜਿਹੜੀ ਕੰਡੀਸ਼ਨ 'ਚ ਅੱਜ ਭਾਜੀ ਆ, ਦੇਖ ਕੇ ਫੀਲ ਤਾਂ ਹੁੰਦਾ ਹੋਣਾ ਯਾਰ, ਹੈ ਨਾ?
ਬਹੁਤ ਭਾਜੀ, ਜਦੋਂ ਮੈਨੂੰ ਭਾਈ ਨੇ ਦੱਸਿਆ ਆਪਣੇ ਹਰਮਨ ਨੇ, ਨਾਲ ਹੀ ਮੈਂ ਆ ਗਿਆ ਭਾਈ ਦੇ। ਮੈਂ ਕਿਹਾ ਚਲੋ ਆਪਾਂ ਚੱਲਦੇ ਹਾਂ ਭਾਈ ਦੇ ਦੇਖ ਕੇ ਆਉਂਦੇ ਹਾਂ। ਤੇ ਜਿੱਦਾਂ ਕਿ ਅੱਗੇ ਤੁਹਾਨੂੰ ਸਾਰਾ ਪਤਾ ਕਿ ਮਿਹਨਤ ਲਵਾਉਂਦੇ ਸੀ ਸਾਰਿਆਂ ਨੇ ਨਿਆਣਿਆਂ ਨੂੰ, ਹੈ ਨਾ? ਕਿ ਚਲੋ ਹੁਣ ਜਿੱਦਾਂ ਦੇਖਦੇ ਹਾਂ ਥੋੜ੍ਹਾ ਜਿਹਾ ਆਪਣੇ ਆਪ ਨੂੰ ਭਾਜੀ ਹੁੰਦਾ ਕਿ ਯਾਰ ਭਾਜੀ ਕਿੱਥੇ ਸੀ ਕਿੱਥੇ, ਹੈ ਨਾ? ਬਾਕੀ ਜਿੰਨੇ ਵੀ ਭਾਈ ਨੂੰ ਪਿਆਰ ਕਰਨ ਵਾਲੇ ਆ, ਜਿੰਨੇ ਵੀ ਕਬੱਡੀ ਨੂੰ ਸਪੋਰਟ ਕਰਨ ਵਾਲੇ, ਭਾਈ ਦੀ ਵੱਧ ਤੋਂ ਵੱਧ ਹੈਲਪ ਕਰੋ। ਕਿ ਜੇ ਆਪਾਂ ਕਿਸੇ ਦੀ ਹੈਲਪ ਕਰਾਂਗੇ ਤਾਂ ਸ਼ਾਇਦ ਭਾਜੀ ਫੇਰ ਉਸੇ ਮਕਾਨ ਤੇ ਆਪਣੇ ਪਹੁੰਚੇ ਆਪਣੀ ਮਿਹਨਤ ਦੇ ਬਲ ਕੇ। ਬਾਕੀ ਮਹਾਰਾਜ ਕਰੇ ਠੀਕ ਹੋਣ ਭਾਜੀ, ਹੈ ਨਾ? ਇਹ ਆਪਾਂ ਅਰਦਾਸ ਕਰਦੇ ਤੁਹਾਡੇ ਮੂਹਰੇ।
ਇੱਕ ਗੱਲ ਹੋਰ ਆ, ਜਿੱਦਾਂ ਨਾ ਆਪਾਂ ਦੇਖੀ ਦਾ ਹੀ ਸੀ ਤਕਰੀਬਨ ਭਾਈ ਦੇ ਨਾਲ ਰਹਿੰਦੇ ਸੀ।
ਹਾਂਜੀ।
ਜੇ ਮੰਨ ਲਓ ਕੋਈ ਪਲੇਅਰ ਗਲਤ ਪਾਸੇ ਜਾਂਦਾ ਸੀ, ਤੇ ਭਾਜੀ ਉਹਨਾਂ ਨੂੰ ਵੀ ਸਲਾਹਾਂ ਦਿੰਦੇ ਸੀ, ਹੈ ਨਾ?
ਗਾਈਡ ਕਰਦੇ ਸੀ ਭਾਜੀ, ਵਧੀਆ, ਹਾਂਜੀ।
ਭਾਜੀ ਇੱਦਾਂ ਕਿਉਂਕਿ ਆਪ ਨਹੀਂ ਨਾ ਭਾਜੀ ਉਸ ਪਾਸੇ ਗਏ। ਜਿਸ ਪਾਸੇ ਜਿੱਦਾਂ ਹੁਣ ਜਿਹੜਾ ਬੰਦਾ ਹੈ, ਜੇ ਆਪਣਾ ਕੋਈ ਆਈਡਲ ਆ, ਜਿਸ ਪਾਸੇ ਉਹਨੇ ਉਸੇ ਲਾਈਨ 'ਚ ਪਾਉਣਾ ਉਸ ਬੰਦੇ ਨੂੰ। ਜਿੱਦਾਂ ਭਾਜੀ ਨੇ ਆਪ ਕਦੀ ਕੋਈ ਨਸ਼ਾ ਨਹੀਂ ਮੂੰਹ ਤੇ ਕੀਤਾ ਰੱਖਿਆ ਨਾ ਆਪਾਂ ਕਹਿੰਦੇ, ਤੇ ਸਾਨੂੰ ਵੀ ਸਮਝਾਉਂਦੇ ਹੁੰਦੇ ਯਾਰ, ਸਾਨੂੰ ਵੀ ਹੁੰਦਾ ਕਿ ਯਾਰ ਹਾਂ ਭਾਜੀ ਬਹੁਤ ਵਧੀਆ ਪਲੇਅਰ ਆ, ਕੈਨੇਡਾ, ਆਸਟ੍ਰੇਲੀਆ ਸਾਰੇ ਖੇਡ ਗਏ, ਹੋਏ ਆ।
ਇੰਗਲੈਂਡ ਵੀ ਖੇਡੇ
ਤੇ ਸਾਨੂੰ ਵੀ ਹੁੰਦਾ ਕਿ ਹਾਂ ਯਾਰ ਐਡਾ ਵੱਡਾ ਸਟਾਰ ਸਾਨੂੰ ਦੱਸਣ ਡਿਆ ਤੇ ਖੁਸ਼ੀ ਹੁੰਦੀ ਸੀ ਭਾਜੀ। ਬਾਕੀ ਹੁਣ ਇਹੀ ਅਰਦਾਸ ਕਰਦੇ ਕਿ ਭਾਜੀ ਠੀਕ ਹੋਵੇ ਜਲਦ ਤੋਂ ਜਲਦ।
ਮਣੀ, ਜਿੱਦਾਂ ਨਾ ਭਾਈ ਦੇ ਕੋਲ ਜ਼ਿਆਦਾ ਗੱਲ ਨਹੀਂ ਹੁੰਦੀ ਪਈ, ਵੀਕਨੈਸ ਵੀ ਹੈਗੀ ਆ, ਹਨਾ?
ਵੀਕਨੈਸ ਭਾਜੀ ਫਿਰ ਉਹ ਡਾਇਲਸਿਸ ਹੁੰਦੀ ਆ ਨਾ ਇਹਨਾਂ ਦੀ, ਜਿੱਦਾਂ ਰੋਜ਼ 3-4 ਘੰਟੇ ਲੱਗਦੇ ਆ, ਉਹ ਮਸ਼ੀਨਾਂ ਜਿੱਦਾਂ ਵਾਸ਼ ਕਰਦੇ ਆ ਅੰਦਰੋਂ ਕਿਡਨੀ ਵਗੈਰਾ, ਤਾਂ ਉਹਦੇ ਨਾਲ ਭਾਜੀ ਬਹੁਤ ਫਰਕ ਪੈਂਦਾ। ਮੈਡੀਸਨ ਬਹੁਤ ਚੜ੍ਹਦੀ ਆ। ਆਹ ਹੁਣੇ ਗਲੂਕੋਜ਼ ਲਾ ਕੇ ਗਏ ਡਾਕਟਰ।
ਤੇ ਬਾਕੀ ਆਪਣੇ ਨਾ ਭਾਈ ਨੇ ਮੈਨੂੰ ਕਾਰਨ ਤਾਂ ਦੱਸਿਆ ਸੀਗਾ। ਹਾਂਜੀ। ਬਟ ਜਿੱਦਾਂ ਹੁਣ ਤੁਸੀਂ ਦੋ ਤਿੰਨਾਂ ਦਿਨਾਂ ਤੋਂ ਭਾਈ ਦੇ ਨਾਲ ਆ, ਹਾਂਜੀ, ਵੀ ਤੁਹਾਨੂੰ ਕੋਈ ਕਾਰਨ ਦਾ ਪਤਾ ਹੋਵੇ ਵੀ ਕੀ ਕਾਰਨ ਕੀ ਬਣਿਆ?
ਭਾਜੀ ਉੱਥੇ ਜਿੱਦਾਂ ਭਾਈ ਨੇ ਹੁਣ ਮਿਹਨਤ ਕੀਤੀ ਸੀਗੀ ਭੁਲੱਥਾਂ ਕਬੱਡੀ ਕੱਪ ਦੇ ਲਈ। ਅੱਛਾ। ਭਾਜੀ ਬਹੁਤ ਇੱਥੋਂ ਕਹਿੰਦੇ ਖੇਡਣਾ ਆ, ਕਿਉਂਕਿ ਮੇਲਾ ਭਾਈ ਤੁਹਾਨੂੰ ਪਤਾ ਬਹੁਤ ਭਰਦਾ ਹੋਣਾ। ਤੇ ਉੱਥੇ ਇਹਨਾਂ ਨੂੰ ਜਿੱਦਾਂ ਖੇਡਣ ਨਹੀਂ ਦਿੱਤਾ ਗਿਆ ਜ਼ਿਆਦਾ, ਮਤਲਬ ਸ਼ੋਅ ਨਹੀਂ ਹੋਣ ਦਿੱਤਾ ਗਿਆ। ਭਾਜੀ ਉਹਦੀ ਸਟ੍ਰੈਸ ਲੈ ਕੇ ਤੇ ਉਹਦੇ ਨਾਲ BP ਵੱਧ ਗਿਆ। ਇਹਨਾਂ ਦਾ BP ਤਾਂ ਥੱਲੇ ਹੀ ਨਹੀਂ ਆਉਂਦਾ ਸੀਗਾ 4-5 ਦਿਨ ਤੋਂ। ਅੱਛਾ। ਮੈਡੀਸਨ ਦਿੰਦੇ ਹੀ ਕੱਲ੍ਹ ਤੇ ਅੱਜ ਮਾੜਾ BP ਸਹੀ ਨਾਰਮਲ ਹੋਇਆ। ਉਲਟੀਆਂ ਆਉਣ ਲੱਗ ਪਈਆਂ ਉਹਦੇ ਨਾਲ। ਸਟ੍ਰੈਸ ਜਿੱਦਾਂ ਆਪਣੀ ਕੋਈ ਵੀ ਚੀਜ਼ ਆ ਵੀਕ ਆ, ਜਦੋਂ BP ਵੱਧਦਾ ਆ, ਉਹ ਭਾਜੀ ਸਟ੍ਰੈਸ ਉਸੇ ਚੀਜ਼ ਤੇ ਪੈਂਦੀ ਆ, ਭਾਵੇਂ ਕਿਡਨੀ ਆ, ਭਾਵੇਂ ਲੀਵਰ ਆ, ਭਾਵੇਂ ਹਾਰਟ ਆ। ਹਾਂ। ਉਹ ਕਿਡਨੀਆਂ ਤੇ ਭਾਜੀ ਫਿਰ ਪੈ ਗਿਆ ਜਿੱਦਾਂ ਜ਼ਿਆਦਾ ਸਾਰਾ। ਇੱਦਾਂ ਹੋਇਆ ਭਾਜੀ।
ਕਿਉਂਕਿ ਮੈਨੂੰ ਭਾਈ ਨੇ ਵੀ ਦੱਸਿਆ, ਕਹਿੰਦੇ ਵੀ ਮੈਂ ਉੱਦਣ ਵੀ ਜਿੱਦਾਂ ਸਾਰੇ ਰਿਸ਼ਤੇਦਾਰ ਟੀਵੀ ਦੇ ਅੱਗੇ ਬੈਠੇ ਹੋਏ ਸੀਗੇ, ਹਨਾ?
ਦੇਖਦੇ ਹੀ, ਹਾਂਜੀ ਭਾਜੀ।
ਤੇ
ਬਾਕੀ ਭਾਜੀ ਦਿਲ ਤੇ ਲੱਗ ਗਈ ਗੱਲ ਕਿ ਚਲੋ ਲਾਈ ਉਹਨਾਂ ਨੇ, ਉਹਨਾਂ ਮਿਹਨਤ ਕੀਤੀ ਸੀਗੀ। ਉਹ ਕਹਿੰਦੇ ਕਿ ਚਲੋ ਮੈਂ ਹੁਣ ਕਿੰਨੇ ਟਾਈਮ ਬਾਅਦ ਖੇਡਣ ਲੱਗੇ ਭਾਜੀ ਕਬੱਡੀ। ਉਹ ਇਹ ਦਿਖਾਉਣਾ ਚਾਹੁੰਦੇ ਕਿ ਮੈਂ ਫਿੱਟ ਹਾਂ, ਹਨਾ। ਹੁਣ ਜਿੱਦਾਂ ਭਾਈ ਨੇ ਬਾਹਰ ਵੀ ਜਾਣਾ ਸੀ ਖੇਡਣ, ਗੱਲਬਾਤ ਸਾਰੀ ਹੋਈ ਸੀਗੀ। ਚਲੋ ਬਾਕੀ ਮਾਲਕ ਮਿਹਰ ਕਰੇ ਕਿ ਚਲੋ ਠੀਕ ਹੋ ਜਾਣਾ, ਸਾਨੂੰ ਇੰਨਾ ਹੀ ਬਹੁਤ ਆ ਕਿ ਚਲੋ ਰਿਕਵਰ ਹੋ ਜਾਣਾ ਛੇਤੀ ਛੇਤੀ। ਹਾਂਜੀ।
ਮੋਣੀ ਭਾਈ, ਜਦੋਂ ਹੁਣ ਸੋਨੂ ਭਾਈ ਵੱਲ ਦੇਖਦੇ ਨਾ, ਉਹ ਗੱਲ ਸੱਚੀ ਹੋ ਗਈ ਵੀ ਕਬੱਡੀ ਵਾਕਈ ਸੂਈ ਦੇ ਨੱਕੇ ਤੇ ਆ।
ਸੂਈ ਦੇ ਨੱਕੇ ਤੇ ਭਾਜੀ। ਚਲੋ ਕਬੱਡੀ ਬਹੁਤ ਸੋਹਣੀ ਖੇਡੀ, ਚਲੋ ਅਸੀਂ ਵੀ ਖੇਡੀ ਕਬੱਡੀ ਇਹਦੇ ਨਾਲ, ਚਲੋ ਬਹੁਤ ਪਿਆਰ ਸੀ ਇਹਦੇ ਨਾਲ, ਮਤਲਬ ਕਬੱਡੀ ਤੌਰ ਤੇ ਨਹੀਂ, ਉੱਦਾਂ ਵੀ ਬਹੁਤ ਜ਼ਿਆਦਾ ਪਿਆਰ ਸਾਡਾ। ਬਚਪਨ ਤੋਂ ਹੀ ਜਿੱਦਾਂ ਇਕੱਠੇ ਰਹਿਣਾ, ਇਕੱਠੇ ਜਿੱਦਾਂ। ਤੇ ਚਲੋ ਖੇਡਦਾ ਵੀ ਰਿਹਾ ਸਾਡੇ ਨਾਲ, ਮੇਰੇ ਵੱਲੋਂ, ਅਸੀਂ ਸਿੱਧਵਾਂ ਵੱਲੋਂ ਵੀ ਖੇਡਦੇ ਰਹੇ ਦੋਵੇਂ ਜਣੇ। ਤੇ ਬਾਕੀ ਕਲੱਬਾਂ ਕਲੁੱਬਾਂ ਦੇ ਵਿੱਚ ਇਕੱਠੇ ਖੇਡਦੇ ਰਹੇ। ਤੇ ਬਾਕੀ ਹੁਣ ਮੇਰੀ ਤਾਂ ਬੇਨਤੀ ਆ ਸਾਰੇ ਪ੍ਰਮੋਟਰਾਂ ਨੂੰ, ਪਲੇਅਰਾਂ ਨੂੰ, ਜੋ ਵੀ ਆ, ਜਿੱਦਾਂ ਮੈਂ ਖਾਸ ਕਰਕੇ ਭੁਲੱਥੀ ਨਾ ਹੋਇਆ, ਜੋ ਵੀ, ਉਹਨਾਂ ਨੂੰ ਚਾਹੀਦਾ ਇਹਦੀ ਕੁਛ ਨਾ ਕੁਛ ਸੋਚਣ ਸਾਰੇ ਕੁਛ ਵੀ ਇਹਦਾ ਆਪਾਂ ਪ੍ਰੋਪਰ ਇਹਦਾ ਇਲਾਜ ਕਰਾ ਸਕੀਏ। ਤੇ ਬਾਕੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਇਹ, ਕਿਉਂਕਿ ਪਰਸੋਂ ਮੈਂ ਇੰਨਾ ਕੁ ਦਿਲ ਮੇਰਾ ਦੁਖੀ ਹੁੰਦਾ ਸੀ, ਬਸ ਰੋ ਪਿਆ ਮੈਂ ਤੇ ਇਹ ਵੀ ਰੋਂਦਾ ਸੀ ਤੇ ਮਿਸਿਜ਼ ਵੀ ਇਹਦੀ ਰੋਂਦੀ ਸੀ। ਬਹੁਤ ਜ਼ਿਆਦਾ ਦੁੱਖ ਹੋਇਆ ਦਿਲੋਂ। ਸਾਡਾ ਭਰਾ, ਅਸੀਂ ਕਹਿੰਦੇ ਦੁਬਾਰੇ ਫੇਰ ਖੇਡੇ, ਦੁਬਾਰੇ ਗਰਾਊਂਡਾਂ 'ਚ ਆਵੇ, ਠੀਕ ਠਾਕ ਹੋ ਗਏ। ਪਰ ਸਾਰਿਆਂ ਨੂੰ ਇਹੀ ਬੇਨਤੀ ਆ ਵੀ ਵੱਧ ਤੋਂ ਵੱਧ ਜਿਹਦੇ ਵੀ ਸੁਣਦਾ ਮੇਰੀ ਬੇਨਤੀ, ਵੱਧ ਤੋਂ ਵੱਧ ਇਹਦੀ ਮਦਦ ਕਰਨ।
ਮੋਨੀ ਭਾਈ, ਫੈਮਿਲੀ ਦੀ ਕੰਡੀਸ਼ਨ ਕੀ ਆ? ਤੁਸੀਂ ਤਾਂ ਜ਼ਿਆਦਾ ਕਲੋਜ਼ ਆ ਭਾਈ ਦੇ ਜਿੱਦਾਂ।
ਦੇਖੋ ਜੀ, ਦੋ ਬੱਚੇ ਆ।
ਹਾਂਜੀ।
ਤੇ ਬਾਪੂ ਜੀ ਆ, ਮਾਤਾ ਜੀ ਆ।
ਹੂੰ ਹੂੰ।
ਤੇ ਚਲੋ ਠੀਕ ਆ, ਰੋਟੀ ਪਾਣੀ ਮਾੜਾ ਮੋਟਾ ਚੱਲਦਾ, ਵਿਚਾਰੇ ਨੇ ਪਸ਼ੂ ਪਸ਼ੂ ਰੱਖੇ ਆ ਆਪਦਾ, ਉਹ ਤੋਂ ਦੁੱਧ ਪਾਣੀ ਤੋਂ ਕੰਮ ਚਲਾਉਂਦਾ।
ਹੂੰ ਹੂੰ। ਹੂੰ।
ਤੇ ਜਿੱਦਾਂ ਇਹਦੀ ਵਾਈਫ ਆ, ਬੱਚਿਆਂ ਨੂੰ ਪੜ੍ਹਾਉਂਦੀ ਪੜ੍ਹਾਉਂਦੀ, ਫਿਰ ਟਿਊਸ਼ਨ ਪੜ੍ਹਾਉਂਦੀ, ਪੜ੍ਹੀ ਲਿਖੀ ਆ ਬਹੁਤ। ਜਿੱਦਣ ਮੈਂ ਇਹਦੇ ਪਹਿਲੇ ਦਿਨ ਘਰੇ ਗਿਆ ਤੇ ਭਾਬੀ ਕਹਿੰਦੀ ਰੋਵੇ, ਕਹਿੰਦੀ ਹੁਣ ਅਸੀਂ ਕਬੱਡੀ ਤੋਂ ਕੀ ਲੈਣਾ, ਅਸੀਂ ਕਿੱਥੇ ਨਹੀਂ, ਤੂੰ ਕਿਹੜੇ ਕਿਹੜੀ ਕੰਟਰੀ 'ਚ ਨਹੀਂ ਖੇਡਿਆ।
ਸਹੀ ਗੱਲ।
ਹੈ ਨਾ, ਜੋ ਕਿਸਮਤ ਸੀ ਨਹੀਂ ਤੇਰੀ ਸੈਟਿੰਗ ਹੋਈ, ਸਾਨੂੰ ਬਸ ਤੂੰ ਆਪਦੇ ਬੱਚਿਆਂ 'ਚ ਬਸ ਰਹਿ, ਸਾਨੂੰ ਕੋਈ ਕਬੱਡੀ ਨੂੰ ਕੁਛ ਨਹੀਂ ਚਾਹੀਦਾ, ਅਸੀਂ ਕਿਤੇ ਨਹੀਂ ਜਾਣਾ ਖੇਡਣ। ਫਿਰ ਇਹਨੂੰ ਸਮਝਾਇਆ ਮੈਂ ਭਾਬੀ ਨੂੰ ਦੋਵਾਂ ਨੇ ਵੀ ਸੋਨੂੰ ਨਹੀਂ, ਤੂੰ ਛੱਡ ਪਰੇ, ਤੂੰ ਆਪਣੇ ਬੱਚਿਆਂ 'ਚ ਪਿਆਰ ਹੈ ਬਸ, ਜਿੱਦਾਂ ਮਰਜ਼ੀ ਥੋੜ੍ਹੀ ਖਾ ਲਾਂਗੇ ਅਸੀਂ। ਉਹ ਕਹਿੰਦੀ ਸਾਡੇ ਕੋਲ ਤਾਂ ਹੋਊਗਾ।
ਸੋਨੂ ਭਾਈ ਦਾ ਸਰਕਲ ਜਿੱਦਾਂ ਬਹੁਤ ਵੱਡਾ ਵਾ, ਤਕਰੀਬਨ ਸਾਰੇ ਪਲੇਅਰਾਂ ਦੇ ਨਾਲ ਹੀ ਖੇਡੇ ਹੋਏ ਹਨਾ, ਤੇ ਉਹਨਾਂ ਨੂੰ ਹੁਣ ਕੋਈ ਅਪੀਲ ਕਰਨਾ ਚਾਹੁੰਦੇ ਆ?
ਹਾਂਜੀ, ਸਾਰੇ ਪਲੇਅਰਾਂ ਨਾਲ ਖੇਡੇ।
ਕਿਉਂਕਿ ਆਹ ਟਾਈਮ ਤੁਹਾਨੂੰ ਪਤਾ ਹੈ ਨਾ।
ਹਾਂਜੀ, ਉਹਨਾਂ ਨੂੰ ਮੈਂ ਸਾਰੇ ਪਲੇਅਰਾਂ ਨੂੰ ਆਪਣੇ ਸਿੱਧਵਾਂ ਦੋਨਾਂ ਤੋਂ ਸੀਗੇ, ਜਿੱਦਾਂ ਜੱਸਾ ਸਿੱਧਵਾਂ ਦੋਨਾਂ ਵਾਲਾ, ਕਲੱਚ ਹੁਣੀ ਖੇਡਦੇ ਹੁਣ ਸਾਰੇ ਬਾਹਰ ਆ, ਤੇ ਇਕੱਠੇ ਸਾਡੇ ਨਾਲ ਖੇਡਦੇ ਹੋਰ ਮੁੰਡੇ, ਘੁੱਦਾ ਕਾਲਾ ਸਿੰਘੇ ਵਾਲਾ, ਆਪਣਾ ਸੁੱਖਾ, ਜਿੱਦਾਂ ਇਕੱਠੇ ਜਿੱਦਾਂ ਇੰਨੀ ਕੁ ਬੈਠ ਸੀ, ਬਾਗੀ ਹੁੰਦਾ ਸੀਗਾ ਆਪਣਾ ਸਿੱਧਵਾਂ ਦੋਨਾਂ ਤੋਂ, ਕਮਲ ਵਡਾਲੇ ਤੋਂ, ਜਿੱਦਾਂ ਇਕੱਠੀ ਸਾਡੀ ਟੀਮ ਹੁੰਦੀ, ਉਹੀ ਕਲੱਬ 'ਚ ਖੇਡਣੀ, ਉਹੀ ਪਿੰਡ ਪੱਧਰ ਖੇਡੀ ਤੁਰੇ ਜਾਣਾ।
ਹੂੰ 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 ਹੂੰ। ਅੱਛਾ।
ਤੇ ਅਸੀਂ ਚਲੋ 10 ਕੁ ਪਲੇਅਰ ਸੀ, ਚਲੋ ਠੀਕ ਖੇਡੀ ਜਾਂਦੇ ਸੀ।
ਹੂੰ ਹੂੰ ਹੂੰ
ਕਦੇ ਪਿੰਡ ਪੱਧਰ ਉੱਧਰੋਂ ਖੇਡ ਲਿਆ, ਕਦੇ ਜਿੱਦਾਂ ਦੋ ਬੰਦੇ ਹੋਏ, ਕਦੇ ਪੜਾਲਾ ਲਓ, ਕਦੇ ਸਿੱਧਵਾਂ ਲਓ, ਤੇ ਇਹ ਵੀ ਨਾਲ ਹੁੰਦਾ, ਸੋਨੂੰ ਵੀ ਨਾਲ ਹੁੰਦਾ ਸੀ, ਸਾਬੀ ਮੁੰਡਾ ਬਿਹਾਰੀਪੁਰੀਆ ਹੁੰਦਾ ਸੀ ਨਾਲ।
ਹੂੰ ਹੂੰ।
ਤੇ ਬਾਕੀ ਮੈਂ ਸਾਰੇ ਪਲੇਅਰਾਂ ਨੂੰ ਇਹਨਾਂ ਨੂੰ ਦੱਸਦਾ ਵੀ ਵੱਧ ਤੋਂ ਵੱਧ ਭਰਾ ਸਾਡੇ ਦੀ ਮਦਦ ਕਰੋ, ਇਹ ਦੁਬਾਰੇ ਠੀਕ ਹੋ ਕੇ ਗਰਾਊਂਡਾਂ ਦੇ ਵਿੱਚ ਆਵੇ।
ਮੈਂ ਤਾਂ ਇਹ ਵੀ ਸੁਣਿਆ ਵੀ ਜਿਹੜੇ ਪਲੇਅਰ ਇਸ ਟਾਈਮ ਕੈਨੇਡਾ ਦੀ ਧਰਤੀ 'ਤੇ ਜਾਂ ਹੋਰ ਕਿਸੇ ਕੰਟਰੀਆਂ ਦੇ ਵਿੱਚ ਆ, ਆਪਣੇ ਘਰ ਰੱਖ ਰੱਖ ਕੇ ਭਾਈ ਨੇ ਤਿਆਰ ਕੀਤੇ ਹੋਏ।
ਹਾਂਜੀ, ਇੱਦਾਂ ਹੀ ਸਾਰੇ ਪਲੇਅਰਾਂ ਨੂੰ ਇਹਨਾਂ ਨੇ ਬਹੁਤ ਜ਼ਿਆਦਾ ਮਤਲਬ ਘਰੇ ਰੱਖਿਆ ਆ।
ਹੂੰ
ਬਾਕੀ ਇਹਨਾਂ ਦੇ ਫਾਦਰ ਸਾਹਿਬ ਬਹੁਤ ਵਧੀਆ ਬੰਦੇ ਸੀ, ਤੇ ਉਹ ਹੁਣ ਇਹ ਵੱਖਰੇ ਘਰ ਰਹਿੰਦਾ, ਉਹ ਵੱਖਰਾ ਰਹਿੰਦਾ ਜਿੱਦਾਂ।
ਹੂੰ
ਹਾਂਜੀ, ਇਹਨੇ ਵੱਖਰਾ ਘਰ ਪਾਇਆ, ਚਲੋ ਆਪਦਾ ਮਾੜਾ ਮੋਟਾ ਟਾਈਮ ਪਾਸ ਕਰਦਾ ਜੀ।
ਹੂੰ
ਤੇ ਬਾਕੀ ਸਾਰੇ ਪਲੇਅਰਾਂ ਨੂੰ ਇਹ ਬੇਨਤੀ ਆ ਮੇਰੀ ਤੋਂ ਬਾਰ-ਬਾਰ ਵੀ ਵੱਧ ਤੋਂ ਵੱਧ ਭਰਾ ਦੀ ਮਦਦ ਹੋਵੇ, ਵੱਧ ਤੋਂ ਵੱਧ ਜੋ ਵੀ ਕਿਸੇ ਨੇ ਮਿਲ ਕੇ ਮਦਦ ਕਰਨੀ ਆ, WhatsApp number ਦੇ ਦਿੰਦੇ ਆ ਤੇ ਆਪਣਾ ਸਕੈਨਰ ਘੱਲ ਦਿੰਦੇ ਆ, ਜੋ ਵੀ ਕਿਸੇ ਨੇ ਕਰਨਾ ਵੱਧ ਤੋਂ ਵੱਧ ਇਹਦੀ ਮਦਦ ਕਰੋ।
ਹੂੰ। ਹਾਂਜੀ ਹਾਂਜੀ। ਹੂੰ ਹੂੰ ਹੂੰ। ਬਾਕੀ ਹੁਣ ਉੱਦਾਂ ਡਾਕਟਰ ਦੇ ਨਾਲ ਗੱਲਬਾਤ ਕੀਤੀ, ਡਾਕਟਰ ਦਾ ਕਹਿੰਦੇ ਕੀ ਆ?
ਡਾਕਟਰ ਨੇ ਉਹਦੀਆਂ ਡਾਇਲਿਸਿਸ ਕਰਦੇ ਆ, ਇੱਕ ਕਰ ਦੋ ਕਰ ਦਿੱਤੀਆਂ, ਇੱਕ ਅੱਜ ਆਉਣੀ ਆ, ਇੱਕ 2 ਵਜੇ ਰਿਪੋਰਟ ਆਉਣੀ ਆ।
ਇਸ ਟਾਈਮ ਕੰਡੀਸ਼ਨ ਕੀ ਆ ਭਾਈ ਦੀ? ਅੱਛਾ ਜੀ। ਹੂੰ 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 ਹੂੰ।
ਮਤਲਬ ਪਹਿਲੀ ਦੇ ਨਾਲ 7 ਕੁ ਪੁਆਇੰਟ ਥੱਲੇ ਆਈ ਸੀ, ਤੇ ਅੱਜ ਦੇਖੋ ਕਿੰਨੀ ਥੱਲੇ ਆਉਂਦੀ ਆ।
ਅੱਛਾ।
ਉਹ 5-6 ਦਿਨਾਂ ਦਾ ਟਾਈਮ ਲਿਆ ਉਹਨਾਂ ਨੇ, ਬਾਕੀ ਉਹ ਕਹਿੰਦੇ ਵੀ ਬਾਅਦ ਚ ਦੇਖਾਂਗੇ, ਜੇ ਤਾਂ ਮਤਲਬ ਕਿਡਨੀਆਂ ਸੁੰਗੜੀਆਂ ਹੋਈਆਂ, ਜੇ ਤਾਂ ਚੱਲ ਪਈਆਂ ਤਾਂ ਠੀਕ ਆ, ਨਹੀਂ ਤਾਂ ਫੇਰ ਚੇਂਜ ਹੋਊਗੀ।
ਹੂੰ। ਅੱਛਾ। ਹੂੰ ਹੂੰ ਹੂੰ
5-6 ਦਿਨ ਲੱਗਣਗੇ ਹਜੇ।
ਹੂੰ
ਤੇ ਫੇਰ ਉਹ ਕਹਿੰਦੇ, ਅਸੀਂ ਡਾਕਟਰ ਕਹਿੰਦੇ ਪੂਰੀਆਂ 5-6 ਕਰਕੇ ਉਹ ਡਾਇਲਸਿਸ ਫੇਰ ਦੁਬਾਰੇ ਦੱਸਾਂਗੇ।
ਹੂੰ ਹੂੰ।
ਵੀ ਡਾਕਟਰ ਦਾ ਭਰੋਸਾ ਦਵਾਉਂਦੇ ਵੀ ਠੀਕ ਹੋ ਚੱਲ ਪੈਣਗੇ।
ਹਾਂਜੀ ਹਾਂਜੀ।
ਹਾਂਜੀ।
ਨਾਲ ਆਪਣੇ ਕਿਹੜੇ ਕਿਹੜੇ ਪਲੇਅਰ ਸੀ ਤੁਹਾਡੇ, ਜਿਨ੍ਹਾਂ ਦੇ ਨਾਲ ਤੁਹਾਡਾ ਕਾਫੀ ਪਿਆਰ ਸੀਗਾ?
ਫਿਰ ਤਾਂ ਤਕਰੀਬਨ ਤਾਂ ਸਾਰੇ ਨਵੇਂ ਪੁਰਾਣਿਆਂ ਨਾਲ ਖੇਡੇ ਹੀ ਆ। ਤਾਜੇ ਹੁਣੀ ਹੋ ਗਏ, ਕਾਲੇ ਸੰਘਿਆਂ ਵਾਲੇ, ਤੇ ਹੁਣੀ ਉਹ ਸੁੱਖੇ ਹੁਣੀ, ਪਹਿਲੋਂ ਪਾਲੇ ਹੁਣੀ ਵੀ।
ਹੂੰ ਹੂੰ। ਹੂੰ ਹੂੰ।
ਤੇ ਤਕਰੀਬਨ ਜਿੰਨੇ ਪਲੇਅਰ ਆ ਸਾਰਿਆਂ ਨਾਲ ਖੇਡੇ ਹੀ ਆ।
ਹੂੰ ਹੂੰ।
ਮਹਾਰਾਜ ਦੀ ਮਿਹਰ ਨਾਲ ਵੀ ਪੰਜ ਛੇ ਪੀੜ੍ਹੀਆਂ ਉੱਦਾਂ ਪਲੇਅਰਾਂ ਨਾਲ ਖੇਡ ਗਿਆ ਜਿੱਦਾਂ।
ਅੱਛਾ।
ਹਾਂ, ਹੁਣ 42 ਸਾਲ ਦੀ ਉਮਰ ਹੋ ਗਈ ਆ।
ਹੂੰ ਹੂੰ।
ਤੇ ਜੋ ਖੁਸ਼ੀ ਤੋਂ ਵੀ ਲੱਗ ਕੇ ਪਹਿਲੋਂ ਗੋਪੀ ਫਰੰਦੀਪੁਰੀਏ ਹੁਣੀ ਸਾਰੇ, ਜਿੱਦਾਂ ਬਾਹਰ ਵੀ ਚੱਲ ਅਲੱਗ ਅਲੱਗ ਕਲੱਬਾਂ 'ਚ ਖੇਡਦੇ ਸੀਗੇ।
ਹੂੰ ਹੂੰ। ਹੂੰ ਹੂੰ। ਹਾਂਜੀ ਹਾਂਜੀ।
ਸਾਰਿਆਂ ਨਾਲ ਖੇਡੇ ਇੱਦਾਂ। ਸਾਰੇ ਉੱਦਾਂ ਜਾਣਦੇ ਆ ਵਧੀਆ।
ਤੇ ਸੋਨੂ ਬਾਈ, ਬਾਹਰ ਜਦੋਂ ਗਏ ਸੀ ਪਹਿਲੀ ਵਾਰੀ ਕਿਹੜੀ ਕਲੱਬ ਵੱਲੋਂ ਗਏ ਸੀ?
ਪਹਿਲੇ ਇੱਧਰ ਨਾਰਵੇ ਗਿਆ ਸੀ ਭਾਈ।
ਅੱਛਾ।
ਹਾਂ, ਯੂਰਪ ਜਿੱਦਾਂ ਗਏ ਸੀਗੇ ਸਾਰੇ ਗਏ, ਫਿਰ ਇੰਗਲੈਂਡ ਗਏ।
ਹੂੰ ਹੂੰ। ਅੱਛਾ।
ਹਾਂ, ਫਰਾਂਸ, ਇੱਧਰ ਨਾਰਵੇ ਸਾਰੇ ਆ, ਸਾਬੀ ਭਾਜੀ ਹੁਣੀ, ਪੱਤੜਾਂ ਵਾਲੇ ਸਾਰੇ, ਜਿੱਦਾਂ ਉਹਨਾਂ ਨਾਲ ਵੀ ਖੇਡਦੇ ਰਹੇ ਅਸੀਂ ਇਕੱਠੇ।
ਹੂੰ ਹੂੰ। ਹੂੰ ਹੂੰ। ਅੱਛਾ।
DAV academy ਸੁੱਖੀ ਲੱਖਣਕੇ ਪੱਡਿਆਂ ਵਾਲੇ ਸਾਰੇ, ਸਾਬੀ ਪੱਤੜ ਹੁਣੀ, ਅਸੀਂ ਉੱਥੇ ਹੀ ਰਹਿੰਦੇ ਰਹੇ ਪਹਿਲੋਂ।
ਹੂੰ ਹੂੰ। ਹੂੰ ਹੂੰ। ਅੱਛਾ।
ਲੱਭੀ ਹੁਣੀ ਸਾਰੇ, ਦੀਪਾ ਸੁਰਖਪੁਰੀਆ, ਜਿੱਦਾਂ ਪੁਰਾਣੇ ਪਲੇਅਰ ਸਾਰੇ ਤਕਰੀਬਨ, ਜਿੱਦਾਂ ਉਮਰ ਬਹੁਤ ਹੋ ਗਈ ਆ ਹੁਣ 42 ਕੁ ਸਾਲ, ਜਿੱਦਾਂ ਸਾਰਿਆਂ ਨੇ ਖੇਡੇ ਆ।
ਹੂੰ। ਹੂੰ ਹੂੰ। ਹੂੰ ਹੂੰ।
ਹਾਂ।
ਤੇ ਸੋਨੂ ਭਾਈ, ਜੇ ਆਪਣੇ ਵੱਲੋਂ ਜਿਹੜੇ ਤੁਹਾਡੇ ਪ੍ਰਮੋਟਰ ਸੀਗੇ ਉਹਨਾਂ ਨੂੰ ਕੋਈ ਅਪੀਲ ਕਰਨੀ ਹੋਵੇ?
ਹਾਂ, ਉਹਨਾਂ ਨੂੰ ਚਲੋ ਇਹੋ ਹੀ ਆ ਵੀ ਅਰਦਾਸ ਕਰ ਦੇਣ।
ਹੂੰ ਹੂੰ।
ਬਾਕੀ ਚਲੋ ਜਿੰਨੀ ਵੀ ਆ ਹੈਲਪ ਕਰਨ ਜ਼ਰੂਰ।
ਹੂੰ ਹੂੰ। ਹੂੰ ਹੂੰ।
ਵੀ ਚਲੋ ਕੋਈ ਇੱਦਾਂ ਨਹੀਂ ਗਾ ਵੀ ਮੇਰੇ ਪੈਸੇ ਰਹਿੰਦੇ ਕੋਈ ਲੈਣੇ ਜਾਂ ਕੁਛ ਵੀ ਆ।
ਹਾਂਜੀ ਹਾਂਜੀ।
ਉਹਦਾ ਹੱਕ ਉਹਨਾਂ ਨੇ ਠੋਕ ਠੋਕ ਕੇ ਮੈਨੂੰ ਵੱਧ ਹੀ ਦਿੱਤੇ ਆ ਜਦੋਂ ਮੈਂ ਗਿਆ ਵਾ।
ਅੱਛਾ।
ਤੇ ਪਰ ਉੱਦਾਂ ਚਲੋ ਟਾਈਮ ਹੀ ਇੱਦਾਂ ਆ ਗਿਆ।
ਹੂੰ ਹੂੰ।
ਤੁਹਾਨੂੰ ਪਤਾ ਆਪਾਂ ਕਿੰਨੇ ਵੀਡੀਓ ਲੋਕਾਂ ਦੀਆਂ ਬਣਾ ਬਣਾਉਂਦੇ ਸੀਗੇ।
ਲੋਕਾਂ ਦੀਆਂ ਆਪ ਗਏ ਬਣਾਉਣ ਵਾਸਤੇ, ਸਹੀ ਗੱਲ ਆ।
ਆਹ ਤਾਂ ਪਤਾ ਹੀ ਨਹੀਂ ਸੀਗਾ ਵੀ ਹੋ ਜਾਣਾ ਵਾ।
ਹੂੰ।
ਚਲੋ ਮਹਾਰਾਜ ਕਰਾਉਂਦਾ ਸੀਗਾ, ਆਪਾਂ ਕਰੀ ਜਾਂਦੇ ਸੀਗੇ।
ਹੂੰ।
ਤਾਂ ਆਹ ਦਿਨ ਦਾ ਪਤਾ ਨਹੀਂ ਸੀਗਾ ਜਿੱਦਾਂ।
ਹੂੰ।
ਚਲੋ ਬਾਕੀ ਅਰਦਾਸ ਤਾਂ ਮੇਨ ਜ਼ਰੂਰੀ ਕਰਨ ਸਾਰੇ ਜਾਣੇ।
ਹਾਂਜੀ ਹਾਂਜੀ।
ਬੇਨਤੀ ਆ।
ਹੂੰ।
ਤੇ ਬਾਕੀ ਚਲੋ ਜਿੰਨੀ ਵੀ ਹੋ ਸਕੇ ਸਾਰੇ ਕਰੋ ਹੈਲਪ।
ਹਾਂਜੀ ਹਾਂਜੀ। ਤੇ ਬਾਕੀ ਭਾਜੀ will power ਤੁਸੀਂ ਪੂਰੀ ਰੱਖਣੀ ਆ। ਸਾਰੇ ਜਿੰਨੇ ਕਬੱਡੀ ਨੂੰ ਪਿਆਰ ਕਰਨ ਵਾਲੇ ਆ ਜਾਂ ਆਪਣੇ ਇਲਾਕੇ ਦੇ ਆ ਨਾ ਪਲੇਅਰ, ਜਿੰਨੇ ਵੀ ਪੁਰਾਣੇ ਪਲੇਅਰ, ਨਵੇਂ ਪਲੇਅਰ, ਸਾਰੇ ਤੁਹਾਡੇ ਨਾਲ ਆ।
ਹਾਂਜੀ ਹਾਂਜੀ,
ਤੇ ਤੁਸੀਂ ਹੌਸਲਾ ਨਹੀਂ ਹਾਰਨਾ, ਠੀਕ ਆ ਨਾ?
ਧੰਨਵਾਦ ਆ ਸਾਰਿਆਂ ਦਾ, ਮੇਰੇ ਭਰਾਵਾਂ ਦਾ, ਜਿੰਨੇ ਵੀ ਹੁਣ ਵੀ ਫੋਨ ਕਰਦੇ ਆ ਤਾਂ ਅਗਾਂਹ ਵੀ ਹੈਲਪ ਕਰੂਗੇ ਜਾਂ ਫੋਨ ਕਰੂਗੇ, ਬਹੁਤ ਸਾਰਿਆਂ ਦਾ ਧੰਨਵਾਦ।
ਹੂੰ ਹੂੰ। ਹੂੰ ਹੂੰ। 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 ਸੀਤੇ ਭਾਈ ਦਾ ਵੀ ਫੋਨ ਆਇਆ ਸੀ, ਉਹ ਵੀ ਕਹਿੰਦਾ ਸੀ ਟੈਨਸ਼ਨ ਨਹੀਂ ਲੈਣੀ ਵੀ ਅਸੀਂ ਤੇਰੇ ਨਾਲ ਆ, ਵੀ ਤੁਸੀਂ ਬਸ ਆਪਣੀ ਰਿਕਵਰੀ ਵੱਲ ਦੇਖਣਾ।
ਹਾਂਜੀ ਹਾਂਜੀ, ਆਹੋ। ਆਹ ਨਹੀਂ, ਉਹ ਤਾਂ ਉਹ ਪਹਿਲੋਂ ਵੀ ਮੇਰੀ ਗੱਲ ਉਹਨੇ ਇੱਦਾਂ ਹੀ ਮੈਨੂੰ ਕਹੀ ਜਾਣਾ, ਕਹਿਣਾ ਵੀ ਸਗੋਂ ਦੀ ਜਿੰਨਾ ਤੂੰ ਟੈਨਸ਼ਨ ਟੂਨਸ਼ਨ ਨਾ ਲਿਆ ਕਰ ਬਾਹਲੀ ਕੋਈ, ਮਾੜੀ ਮੋਟੀ। ਜਿੰਨਾ ਬੰਦਾ ਹੌਸਲਾ ਹੁੰਦਾ ਆਪ ਰੱਖਦਾ ਵਾ, ਉਨੀ ਫਿਰ ਸਹੀ ਰਹਿੰਦਾ ਵਾ।
ਸਹੀ ਗੱਲ ਆ।
ਉੱਦਣ ਵੀ ਹੁਣ ਵੀ ਗੱਲ ਹੋਈ, ਇਹਨਾਂ ਕਹਿੰਦਾ ਕੋਈ ਗੱਲ ਨਹੀਂ, ਧਿਆਨ ਰੱਖ ਆਪਣਾ।
ਤੇ ਭਾਜੀ ਇਹਨਾਂ ਦਾ ਕੰਟੈਕਟ ਨੰਬਰ ਹੈਗਾ ਆ 9814438227। ਬਾਕੀ ਆਪਾਂ ਭਾਈ ਦੇ ਪੇਜ ਤੇ ਵੀ ਪਾਵਾਂਗੇ। ਤੇ ਬਾਕੀ ਭਾਜੀ ਇਹਨਾਂ ਦੇ ਜਿੱਦਾਂ ਹੁਣ ਕਈ ਪਲੇਅਰ ਇਦਾਂ ਦੇ ਆ, ਭਾਜੀ ਨੂੰ ਪਤਾ ਆ ਜਾਂ ਉਹਨਾਂ ਪਲੇਅਰਾਂ ਨੂੰ ਪਤਾ ਕਿ ਜਿਹਨਾਂ ਜਿਹਨਾਂ ਦੀ ਇਹਨਾਂ ਨੇ ਸਪੋਰਟ ਕੀਤੀ, ਜਿਹਨਾਂ ਨੂੰ ਘਰੇ ਰੱਖਿਆ, ਮਿਹਨਤ ਕਰਾਈ ਹੈ ਨਾ, ਉਹਨਾਂ ਪਲੇਅਰਾਂ ਨੂੰ ਵੀ ਬੇਨਤੀ ਆ ਕਿ ਭਾਜੀ ਵੱਧ ਤੋਂ ਵੱਧ ਮਦਦ ਕਰੋ ਕਿ ਆਪਾਂ ਭਾਜੀ ਨੂੰ ਫੇਰ ਉਸੇ ਗਰਾਊਂਡਾਂ ਵਿੱਚ ਖੇਡਦਾ ਦੇਖਣਾ ਚਾਹੁੰਦੇ ਆ, ਕਿਉਂਕਿ ਭਾਜੀ ਇਨਸਾਨ ਤੇ ਬਾਹਲੇ ਜ਼ਿਆਦਾ ਵਧੀਆ ਇਨਸਾਨ ਆ ਭਾਜੀ, ਇਹ ਸ਼ਬਦ ਹੀ ਹੈ ਨਹੀਂ ਕੋਈ ਇਹਨਾਂ ਲਈ, ਹੈ ਨਾ। ਇੰਨੀ ਬੇਨਤੀ ਆ ਕਿ ਭਾਜੀ ਇਹਨਾਂ ਦੀ ਹੁਣ ਮਦਦ ਕਰੋ ਜਿਹੜੇ ਵੀ ਪਲੇਅਰ ਹੈਗੇ ਆ। ਤੇ ਜੇ ਆਪਾਂ ਇਹਨਾਂ ਦੀ ਮਦਦ ਕਰਾਂਗੇ, ਗਾਂਹ ਭਾਜੀ ਆਪਣੀ ਵੀ ਮਦਦ ਕੋਈ ਕਰੂਗਾ। ਜੇ ਆਪਣੇ ਤੇ ਕੋਈ ਮਾੜਾ ਟਾਈਮ ਆਉਂਦਾ, ਆਪਾਂ ਜੇ ਕਿਸੇ ਦਾ ਟਾਈਮ ਵਧੀਆ ਕੱਢਾਂਗੇ ਤਾਂ ਆਪਣਾ ਵੀ ਵਧੀਆ ਟਾਈਮ ਆਊਗਾ। ਇਸ ਕਰਕੇ ਉਹਨਾਂ ਪਲੇਅਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਨੂੰ ਭਾਜੀ ਨੇ ਕੁਛ ਬਣਾਇਆ ਆ, ਕੁਛ ਜਿਹੜੀ ਦੁਨੀਆ ਦਿਖਾਈ ਆ, ਇਹਨਾਂ ਦਾ ਕਰਕੇ ਵੀਜ਼ੇ ਲੱਗੇ ਆ। ਜਿਹੜਾ ਬੰਦਾ ਮਿਹਨਤ ਕਰਾਉਂਦਾ ਭਾਜੀ, ਗੁਰੂ ਉਹਨੂੰ ਧਾਰੋ ਤੇ ਉਹਦੀ ਰਿਸਪੈਕਟ ਵੀ ਕਰੋ। ਹੁਣ ਦੁੱਲੇ ਭਾਜੀ ਹੋਣੀ ਭਾਈ ਦੇਖ ਲਓ ਕਿੱਦਾਂ ਆਪਣੇ ਗੁਰੂ ਦੀ ਰਿਸਪੈਕਟ ਕਰਦੇ ਆ।
ਸਹੀ ਗੱਲ।
ਹੈ ਨਾ, ਭਾਵੇਂ ਉਹ ਅੱਜ ਦੁਨੀਆ ਤੇ ਨਹੀਂ ਹੈਗੇ, ਪਰ ਉਹਨਾਂ ਨੇ ਜੇ ਉਹਨਾਂ ਨੂੰ ਬਣਾਇਆ ਆ ਤਾਂ ਉਹਨਾਂ ਦੀ ਰਿਸਪੈਕਟ ਕਰਦੇ ਆ, ਉਹਨਾਂ ਦੀ ਫੈਮਿਲੀ ਦੇ ਨਾਲ ਖੜ੍ਹੇ ਆ। ਇਹ ਬੇਨਤੀ ਆ।